ਦੀ ਪੂੰਜੀ ਇੱਕ ਦਿਨ ਖਤਮ ਹੋ ਜੂ। ਆਓ ਅਕਾਲ ਪੁਰਖ ਜਿਵੇਂ ਬੰਦੇ ਨੂੰ ਸਮਝਾਉਂਦਾ ਹੈ। ਕਵਿਤਾ ਸੁਣੋ, ਕਰ ਲੈ ਭਜਨ ਸਵਾਸ ਮੁੱਕ ਜਾਣਗੇ। ਭਾਈ ਸਾਹਿਬ ਭਾਈ ਬਲਜਿੰਦਰ ਸਿੰਘ ਜੀ ਕਤਰਾਵਾਂ, ਦਾਸ ਬਲਦੇਵ ਸਿੰਘ ਜੀ ਫੱਤਾ ਵਾਲੇ ਕੇ ਪਾਸ ਮਾਲੋਕੇ ਪਾਸੋਂ ਕਵਿਤਾ ਉਹ ਪੇਸ਼ ਕਰੀ।
ਓਹੋ ਇਵੇਂ ਜਿਵੇਂ ਦਿਨ ਹਨੇਰੇ ਚੁੱਕੇ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।
ਓਏ ਮਾੜਿਆਂ ਕੰਮਾਂ ਤੋਂ ਬੁੱਲ੍ਹਿਆ ਮਨ ਮੋੜ ਲੈ, ਜਾਂਦੀ ਐ ਉਮਰ ਤੂੰ ਖਰਚ ਜੋੜ ਲੈ, ਜਾਂਦੀ ਐ ਉਮਰ ਤੂੰ ਖਰਚ ਜੋੜ ਲੈ।
ਓ ਇਵੇਂ ਜਿਵੇਂ ਦਿਨ ਹਨੇਰੇ ਚੁੱਕੇ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।
ਹਾਏ ਹਾਏ ਤੈਨੂੰ ਮੋਹੀ ਜਾਵੇ ਤੁਸਾਂ ਦੀ ਸ਼ਕਲ ਓਏ, ਪੰਜ ਲੱਗੇ ਚੋਰ ਮਾਰਤੀ ਅਕਲ ਓਏ ਤੇਰੀ, ਪੰਜ ਲੱਗੇ ਚੋਰ ਮਾਰਤੀ ਅਕਲ ਓਏ।
ਆ ਬਘਿਆੜ ਕਿਤੇ ਲੁਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।
ਹਾਏ ਇੱਕ ਦਿਨ ਕਾਲ ਦਾ ਬਰੋਲਾ ਝੁੱਲ ਜੂ, ਝੂਮਦਾ ਬਿਰਛ ਇਹ ਜੜ੍ਹਾਂ ਚੋਂ ਹਿੱਲ ਜੂ, ਝੂਮਦਾ ਬਿਰਛ ਇਹ ਜੜ੍ਹਾਂ ਚੋਂ ਹਿੱਲ ਜੂ।
ਓ ਫਲ ਫੁੱਲ ਪੱਤੇ ਟਾਹਣੀ ਸੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।
ਉਹ ਵੀ ਇੱਕ ਦਿਨ ਤੇ ਮਿੰਟ ਤੇ ਸਕਿੰਟ ਸਮਾਂ ਨੇੜੇ ਆਉਂਦਾ ਹੈ, ਕੱਲ੍ਹ ਨਾਲੋਂ ਅੱਜ ਉਮਰ ਘਟਾਉਂਦਾ ਹੈ ਓਏ ਤੇਰੀ, ਕੱਲ੍ਹ ਨਾਲੋਂ ਅੱਜ ਉਮਰ ਘਟਾਉਂਦਾ ਹੈ।
ਓ ਚੂਹੇ ਵਾਂਗੂ ਨਾੜੀ ਜਾਵਾਂ ਟੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।
ਉਹ ਵੀ ਪੰਜ ਲੱਗੇ ਤੇਰੇ ਮਗਰ ਚੰਡਾਲ ਓਏ, ਠੱਗੀ ਨਾਲ ਪਾਉਂਦੇ ਉਹ ਕਸੂਤਾ ਜਾਲ ਓਏ, ਠੱਗੀ ਨਾਲ ਪਾਉਂਦੇ ਹੈ ਕਸੂਤਾ ਜਾਲ ਓਏ।
ਉਹ ਹੁਲੀਆ ਬਘਿਆੜ ਕਿਤੇ ਲੁਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।
ਉਹ ਵੀ ਐਵੇਂ ਕਾਹਨੂੰ ਕਰਦਾ ਪ੍ਰੀਤਾਂ ਸੁੰਨੀਆਂ, ਚੱਲਦੀ ਗੱਡੀ ਦੀ ਲਾਗੂ ਸਾਰੀ ਦੁਨੀਆ ਓਏ ਮਿੱਤਰੋ, ਚੱਲਦੀ ਗੱਡੀ ਦੀ ਲਾਗੂ ਸਾਰੀ ਦੁਨੀਆ।
ਉਹ ਆਖਰ ਦੇ ਵੇਲੇ ਡੰਡਾ ਢੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।
ਉਹ ਵੀ ਜਿਸ ਵੇਲੇ ਘੇਰਾ ਆਇਆ ਜਮਾਂ ਨੇ ਕੱਤਿਆ, ਹੱਲਣ ਦੀ ਰਹਿਣੀ ਨਾ ਤੁਮਾਰੀ ਸੱਤਿਆ, ਹੱਲਣ ਦੀ ਰਹਿਣੀ ਨਾ ਤੁਮਾਰੀ ਸੱਤਿਆ।
ਹੋ ਆਪੋ ਤਾਪ ਨੇੜੇ ਹੋ ਕੇ ਚੁੱਕੇ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।
ਉਹ ਵੀ ਮੇਰੀ ਮੇਰੀ ਕਰੇ ਤੈਨੂੰ ਆਵੇ ਲਾਜ ਨਾ, ਹੋਣਾ ਛੁਟਕਾਰਾ ਆ ਭਜਨ ਬਾਝ ਨਾ, ਹੋਣਾ ਛੁਟਕਾਰਾ ਆ ਭਜਨ ਬਾਝ ਨਾ।
ਹੋ ਮੱਘਰ ਸਿਉਂ ਦੇ ਬੋਲ ਕਿਵੇਂ, ਮੱਘਰ ਸਿਉਂ ਦੇ ਬੋਲ ਕਿਵੇਂ ਉੱਕ ਜਾਣਗੇ।
ਓਏ ਕਰ ਲੈ
ਭਜਨ ਸਵਾਸ ਮੁੱਕ ਜਾਣਗੇ, ਕਰ ਲੈ ਭਜਨ ਸਵਾਸ ਮੁੱਕ ਜਾਣਗੇ।